sunanda sharma ਮਾਮਲੇ ਦੇ ਵਿੱਚ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਦੱਸ ਦਈਏ ਕਿ ਪਿੰਕੀ ਧਾਲੀਵਾਲ ਨੂੰ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਜੀ ਹਾਂ, ਪਹਿਲਾਂ sunanda sharma ਵੱਲੋਂ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ, ਆਪਣੇ ਨਾਲ ਹੋਈ ਧੋਖਾਧੜੀ ਜੋ ਹੈ ਉਹ ਕਿਵੇਂ ਲਫ਼ਜ਼ਾਂ ਦੇ ਵਿੱਚ ਬਿਆਨ ਕਰਦੇ ਨੇ, ਨਾਲ ਹੀ ਸੀਐਮ ਭਗਵੰਤ ਮਾਨ ਤੋਂ ਗੁਹਾਰ ਲਗਾਉਂਦੇ ਨੇ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਉਸ ਤੋਂ ਬਾਅਦ ਪਿੰਕੀ ਧਾਲੀਵਾਲ ਤੇ ਕਾਰਵਾਈ ਹੁੰਦੀ ਹੈ, ਗ੍ਰਿਫਤਾਰੀ ਹੁੰਦੀ ਹੈ, ਪਰ ਕੋਰਟ ਵੱਲੋਂ ਪਿੰਕੀ ਧਾਲੀਵਾਲ ਨੂੰ ਵੱਡੀ ਰਾਹਤ ਉਦੋਂ ਮਿਲ ਜਾਂਦੀ ਹੈ ਜਦੋਂ ਕੋਰਟ ਵੱਲੋਂ ਉਸ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਿਆ ਜਾਂਦਾ। ਪੂਰਾ ਬਾਲੀਵੁੱਡ ਜੋ ਹੈ ਇੱਕ ਪਾਸੇ ਹੋ ਜਾਂਦਾ ਤੇ ਨਾਲ ਹੀ ਬਹੁਤ ਸਾਰੇ ਕਲਾਕਾਰ ਵੀ sunanda sharma ਦੇ ਹੱਕ ਦੇ ਵਿੱਚ ਉਸ ਦਾ ਸਟੈਂਡ ਲੈਂਦੇ ਹੋਏ ਨਜ਼ਰ ਆਉਂਦੇ ਨੇ। ਭਾਵੇਂ ਬੱਬੂ ਮਾਨ ਦੀ ਗੱਲ ਹੋਵੇ, ਭਾਵੇਂ ਕਾਕਾ ਦੀ ਗੱਲ ਹੋਵੇ, ਗੁਰਪ੍ਰੀਤ ਘੁੱਗੀ, ਇੱਥੇ ਤੱਕ ਕਿ ਹਿਮਾਂਸ਼ੀ ਖੁਰਾਨਾ ਵੱਲੋਂ ਵੀ ਆਪਣੀ ਜੋ ਹੈ ਹੱਡ ਬੀਤੀ ਦੱਸੀ ਗਈ ਸੀ। ਤੇ ਉਸ ਤੋਂ ਬਾਅਦ sunanda sharma ਵੱਲੋਂ ਇੱਕ ਹੋਰ ਬਿਆਨ ਜੋ ਹੈ ਸਾਹਮਣੇ ਆਉਂਦਾ, ਸਟੇਟਮੈਂਟ ਦਿੰਦੀ ਹੋਈ ਨਜ਼ਰ ਆਉਂਦੀ ਹੈ ਕਿ ਮੈਂ ਸੁਸਾਈਡ ਤੱਕ ਕਰਨ ਬਾਰੇ ਸੋਚ ਲਿਆ ਸੀ, ਇੰਨਾ ਕੁ ਦੁਖੀ ਹੋ ਗਈ ਸੀ ਪਿੰਕੀ ਧਾਲੀਵਾਲ ਵੱਲੋਂ। ਤੇ ਉਸ ਤੋਂ ਬਾਅਦ ਪਿੰਕੀ ਧਾਲੀਵਾਲ ਨੂੰ ਹੁਣ ਜਦੋਂ ਕੋਰਟ ਤੋਂ ਵੱਡੀ ਰਾਹਤ ਮਿਲਦੀ ਹੈ, ਉਸ ਤੋਂ ਬਾਅਦ ਪੂਰੇ ਬਾਲੀਵੁੱਡ ਦੇ ਵਿੱਚ ਇੱਕ ਵਾਰ ਮੁੜ ਤੋਂ ਹਲਚਲ ਮਚ ਜਾਂਦੀ ਹੈ। ਦੱਸਦੇ sunanda sharma ਮਾਮਲੇ ਵਿੱਚ ਗ੍ਰਿਫਤਾਰ ਪੰਜਾਬੀ ਸੰਗੀਤ ਨਿਰਮਾਤਾ ਪੁਸ਼ਪਿੰਦਰ ਸਿੰਘ ਉਰਫ ਪਿੰਕੀ ਧਾਲੀਵਾਲ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪਿੰਕੀ ਧਾਲੀਵਾਲ ਨੂੰ ਮਾਮਲੇ ਦੇ ਵਿੱਚ ਤੁਰੰਤ ਰਿਹਾ ਕਰਨ ਦੇ ਹੁਕਮ ਜਿਹੜੇ ਨੇ ਜਾਰੀ ਕੀਤੇ ਨੇ। ਹਾਈ ਕੋਰਟ ਨੇ ਹੁਕਮ ਨਿਰਮਾਤਾ ਦੇ ਮੁੰਡੇ ਦੀ ਪਟੀਸ਼ਨ ਤੇ ਜਾਰੀ ਕੀਤੇ ਨੇ, ਜਿਸ ਵਿੱਚ ਮੋਹਾਲੀ ਪੁਲਿਸ ਵੱਲੋਂ ਗ੍ਰਿਫਤਾਰੀ ਨੂੰ ਨਾਜਾਇਜ਼ ਦੱਸਿਆ ਗਿਆ। ਪਿੰਕੀ ਧਾਲੀਵਾਲ ਵੱਲੋਂ ਵਕੀਲ ਹਰਵਲ ਸਿੰਘ ਰਾਜਪੂਤ ਨੇ ਜਾਣਕਾਰੀ ਦਿੰਦਿਆਂ ਦੱਸਿਆ ਸੀ ਕਿ ਪੰਜਾਬੀ ਗਾਇਕਾ sunanda sharma ਦੀ ਸ਼ਿਕਾਇਤ ਦੇ ਉੱਤੇ ਪੁਲਿਸ ਨੇ ਬੀਤੀ ਸ਼ਨੀਵਾਰ ਨੂੰ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਦੇ ਧਾਲੀਵਾਲ ਦੇ ਮੁੰਡੇ ਨੇ ਇਸ ਗ੍ਰਿਫਤਾਰੀ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਪਟੀਸ਼ਨ ਵੀ ਦਾਖਲ ਕੀਤੀ ਸੀ। ਪੁਲਿਸ ਨੇ ਧਾਲੀਵਾਲ ਦੇ ਘਰੋਂ ਦਸਤਾਵੇਜ਼ ਵੀ ਕਬਜ਼ੇ ਦੇ ਵਿੱਚ ਲਏ। ਇਸ ਤੋਂ ਪਹਿਲਾਂ ਇੱਕ ਹੋਰ ਜੋ ਇੱਕ ਨਾਮੀ ਕਲਾਕਾਰ ਨੇ ਉਹਨਾਂ ਵੱਲੋਂ ਸਟੇਟਮੈਂਟ ਜਾਰੀ ਕੀਤੀ ਗਈ ਕਿ ਉਹਨਾਂ ਨੂੰ ਤਾਂ ਲੱਗ ਰਿਹਾ ਸੀ ਕਿ ਸ਼ਾਇਦ ਪਿੰਕੀ ਧਾਲੀਵਾਲ ਦੇ ਮੁੰਡੇ ਦੇ ਨਾਲ sunanda sharma ਦਾ ਵਿਆਹ ਤੱਕ ਹੋ ਚੁੱਕਿਆ, ਜਦੋਂ sunanda sharma ਦੀ ਕਈ ਪੋਸਟ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਵਾਇਰਲ ਹੋਈਆਂ ਸਨ। ਪਰ ਹੁਣ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ, ਅਸੀਂ ਇੱਥੇ ਨਾਮ ਨਹੀਂ ਦੱਸ ਸਕਦੇ ਉਸ ਕਲਾਕਾਰ ਦਾ, ਪਰ ਉਸ ਕਲਾਕਾਰ ਵੱਲੋਂ ਇਹ ਕਿਹਾ ਗਿਆ ਕਿ ਮੈਂ ਬਹੁਤ ਹੈਰਾਨ ਹੋਈ ਹਾਂ ਕਿ ਇਸ ਤਰ੍ਹਾਂ ਜੋ sunanda sharma ਵੱਲੋਂ ਪਹਿਲਾਂ ਤਾਂ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਸਾਂਝੀ ਕੀਤੀ ਜਾਂਦੀ ਹੈ, ਹਾਲਾਂਕਿ ਬਾਅਦ ਦੇ ਵਿੱਚ ਉਹ ਵੀ sunanda sharma ਦੇ ਹੱਕ ਦੀ ਗੱਲ ਹੀ ਕਰਦੇ ਹੋਏ ਨਜ਼ਰ ਆਉਂਦੇ ਨੇ। ਪੰਜਾਬੀ ਗਾਇਕ ਦੀ ਜੇਕਰ ਅਸੀਂ ਗੱਲ ਕਰੀਏ ਕਾਕਾ ਦੀ, ਉਹਨਾਂ ਨੇ ਪੋਸਟ ਦੇ ਵਿੱਚ ਸੁਨੰਦਾ ਦਾ ਸਮਰਥਨ ਕਰਦੇ ਹੋਏ ਕੀ ਲਿਖਿਆ? ਉਹਨਾਂ ਨੇ ਲਿਖਿਆ ਕਿ ਮੈਨੂੰ ਲੱਗਦਾ ਸੀ ਕਿ ਮੈਂ ਹੀ ਇਕੱਲਾ ਜਿਸ ਨੂੰ ਲੁੱਟਿਆ ਜਾ ਰਿਹਾ ਹੈ, ਹੁਣ ਮੈਨੂੰ ਪਤਾ ਲੱਗਿਆ ਕਿ ਇੱਥੇ ਕਿੰਨੇ ਹੀ ਲੋਕ ਜਿਹੜੇ ਨੇ ਉਹ ਉਹਨਾਂ ਤੋਂ ਰੋਟੀ ਖੋਹੀ ਜਾ ਰਹੀ ਹੈ ਤੇ ਫਿਰ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਖਾਣਾ ਖਵਾਇਆ ਜਾ ਰਿਹਾ। ਇਸ ਮਾਮਲੇ ਦੇ ਵਿੱਚ ਹੋਰ ਵੀ ਕਈ ਪਰਤਾਂ ਖੁੱਲਣਗੀਆਂ।
ਬਿਲਕੁਲ ਰੋਂਗ ਐਲੀਗੇਸ਼ਨ। ਇੱਕ ਵੀ ਚੀਜ਼ ਅਗਰ ਸੱਚ ਹੋ ਜਾਏਗੀ ਨਾ, ਫਿਰ ਤੁਸੀਂ ਸਾਡੇ ਨਾਲ ਗੱਲ ਕਰਿਓ। ਉਹ ਇੰਨੀ ਮੀਨ ਔਰ ਇੰਨੀ ਉਹਦੇ ਬਾਰੇ ਕੁਝ ਕਹਿਵਾਂ ਵੈਸੇ ਮੈਂ ਆਪਣੇ ਆਪ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗੀ, ਉਹ ਕੁੜੀ ਕਿਸੇ ਪਿੰਕੀ ਧਾਲੀਵਾਲ, ਪਿੰਕੀ ਧਾਲੀਵਾਲ ਪੂਰੇ ਏਰੀਆ ਨੂੰ ਪੁੱਛੋ, ਰੱਬ ਦੀ ਥਾਂ ਤੇ ਰੱਖਿਆ ਜਾਂਦਾ ਪਿੰਕੀ ਧਾਲੀਵਾਲ ਨੂੰ।
ਪਿੰਕੀ ਧਾਲੀਵਾਲ ਦਾ ਕਹਿਣਾ ਸੀ ਵੀ ਬੱਚਿਆਂ ਨੂੰ ਪਾਲਿਆ।
ਉਹਨਾਂ ਵਰਗਾ ਬੰਦਾ ਤੁਸੀਂ ਇੱਕ ਲੱਭ ਕੇ ਦਿਖਾਇਓ, ਇੱਕ ਲੱਭਿਓ ਮਾੜਾ ਜਿਹਾ।
ਅੱਛਾ, ਸੁਨੰਦਾ ਦੀ ਇੱਕ ਪੁਰਾਣੀ ਵੀਡੀਓ ਵਾਇਰਲ ਹੋਈ ਆ ਜਿਹਦੇ ਵਿੱਚ ਕਹਿ ਰਹੀ ਆ ਮੈਂ ਉਸ ਘਰ ਦੀ ਧੀ ਆ ਤੇ ਮੈਨੂੰ ਧੀਆਂ ਵਾਂਗੂ ਰੱਖਿਆ ਹੈ।
ਹਾਂ, ਹਮੇਸ਼ਾ ਭਾਜੀ ਹੁਣਾਂ ਨੇ ਆਪਣੇ ਬੇਟੇ ਅੱਡ ਕੀਤੇ ਹੋਏ ਸੀਗੇ, ਉਹਨੂੰ ਇੰਨਾ ਕੁੜੀਆਂ ਵਾਂਗੂ ਪਿਆਰ ਕਰਦੇ ਸੀਗੇ ਵੀ ਤੁਸੀਂ ਗੱਲ ਛੱਡ ਦਿਓ ਬਈ।
ਇੱਥੇ ਵੀ ਰਹਿੰਦੇ ਰਹੇ ਹੋ?
ਇੱਥੇ ਸਾਰਾ ਟਾਈਮ।
ਸੁਨੰਦਾ ਇਸੇ ਘਰ 'ਚ ਰਹਿੰਦੀ ਰਹੀ ਆ?
ਹਾਂਜੀ, ਇਸੇ ਘਰ ਦੇ ਵਿੱਚ ਰਹਿੰਦੀ ਰਹੀ ਆ।
ਕਿੰਨਾ ਸਮਾਂ ਸੁਨੰਦਾ ਰਹੀ ਹੈ ਇਸ ਘਰ ਦੇ ਅੰਦਰ?
ਇਸ ਘਰ ਦੇ ਅੰਦਰ ਉਹ 6 ਕੁ ਸਾਲ ਤਾਂ ਰਹੀ ਹੈ।
ਪਰ ਹੁਣ ਕਈ ਹੋਰ ਕਲਾਕਾਰ ਵੀ ਸਾਹਮਣੇ ਆਏ ਨੇ, ਉਹ ਵੀ ਕਹਿੰਦੇ ਸਾਡੇ ਨਾਲ ਵੀ ਇਸ ਤਰ੍ਹਾਂ ਹੋਇਆ।
ਦੇਖੋ ਜੀ, ਉਹ ਕਲਾਕਾਰ, ਉਹਨਾਂ ਦੇ ਨਾਲ ਭਾਜੀ ਦਾ ਕੀ ਰੌਲਾ ਹੈ? ਕੋਈ ਰੌਲਾ ਨਹੀਂ ਹੈ। ਭਾਜੀ ਵਰਗਾ ਬੰਦਾ ਕੋਈ ਹੈ ਹੀ ਨਹੀਂ ਜੀ। ਤੁਸੀਂ ਆ ਪੂਰਾ ਏਰੀਆ ਕਿਸੇ ਨੂੰ ਵੀ ਪੁੱਛ ਲਓ, ਮੈਨੂੰ ਛੱਡ ਕੇ ਕਿਸੇ ਨੂੰ ਵੀ ਪੁੱਛ ਲਓ ਤੁਸੀਂ, ਐਦਾਂ ਦੀ ਕੋਈ ਗੱਲਬਾਤ ਹੀ ਨਹੀਂ ਹੈ।
ਹੂੰ।
ਭਾਜੀ ਇੱਕ ਸਾਡੇ ਲਈ ਤੇ ਉਹ ਰੱਬ ਨੇ, ਸਾਡੇ ਲਈ ਕਿ ਸਭ ਦੇ ਲਈ। ਹਰ ਇੱਕ ਬੰਦਾ ਇੰਨਾ ਨਿਤਨੇਮੀ ਬੰਦਾ, ਸਵੇਰੇ ਉੱਠ ਕੇ ਪਾਠ ਕਰਨਾ, ਕਿਸੇ ਦੇ ਲਈ ਉਹ ਐਦਾਂ ਕਿੰਨਾ ਮਾੜਾ ਨਹੀਂ ਕਰ ਸਕਦੇ ਉਹ, ਪਤਾ ਨਹੀਂ ਕਿਉਂ, ਕਿਉਂਕਿ ਉਹ ਇਹ
ਹੂੰ। ਕਈ ਆਰਟਿਸਟ ਹੋਰ ਵੀ ਸਾਹਮਣੇ ਆਏ ਆ, ਕਾਕਾ ਆਇਆ ਜਾਂ shree
ਕੀ ਕਰ ਰਹੇ ਹੋ?
ਕਾਕੇ ਕੁੱਕੇ, ਅਸੀਂ ਤੇ ਉਹਨਾਂ ਨੂੰ ਕਦੀ ਇੱਥੇ ਦੇਖਿਆ ਨਹੀਂ ਕਾਕੇ ਕੁੱਕੇ ਨੂੰ।
brar ਜਾਂ ਕੋਈ ਹੋਰ ਹੋਰ ਲੋਕ ਨੇ। ਹੂੰ।
ਜਿਹੜੇ ਉਹਦੇ ਲੈਵਲ ਦੇ ਬੰਦੇ ਨੇ ਨਾ, ਉਹ ਉਹਦੇ ਨਾਲ ਹੀ ਆਏ ਨੇ, that's
ਹੂੰ।
ਅੱਛਾ, ਕੋਈ ਸਮਾਨ ਵੀ ਲੈ ਕੇ ਗਈ ਹੈ ਪੁਲਿਸ ਹੁਣ ਇੱਥੋਂ ਘਰ ਤੋਂ,
it.
ਉਹ ਕੀ ਹੈ?
ਉਹ ਕੀ ਹੈ?
ਉਹਦੇ ਬਾਰੇ ਮੈਨੂੰ ਬਹੁਤੀ ਨੌਲੇਜ ਨਹੀਂ ਹੈ ਵੈਸੇ, ਉਹ ਟਰੋਫੀਜ਼ ਨੇ।
ਕੋਈ sunanda sharma ਨਾਲ ਜੁੜਿਆ ਹੋਇਆ ਸਮਾਨ ਹੈ ਜਾਂ ਕੁਝ ਕੀ ਹੈ?
ਨਹੀਂ, I don't know.
Investigation the part ਹੋਊਗਾ ਕੁਝ ਵੀ ਜੋ।
ਹਾਂ, ਇਨਵੈਸਟੀਗੇਸ਼ਨ ਦਾ ਪਾਰਟ, that's it.
ਅੱਛਾ, ਤੁਹਾਡਾ Introduction ਵੀ ਮੈਂ ਚਾਹੁੰਦਾ ਤੁਸੀਂ ਦੱਸ ਦਿਓ ਤੁਸੀਂ ਕੌਣ ਹੋ, ਕਿਉਂਕਿ ਤੁਹਾਡੀ ਗੱਲ ਜਾ ਰਹੀ ਹੈ, ਲੋਕਾਂ ਦੇ ਵਿੱਚ ਪਤਾ ਹੋਣਾ ਚਾਹੀਦਾ ਕਿ ਤੁਸੀਂ ਕੌਣ ਹੋ।
ਹਾਂ, ਤੁਸੀਂ ਕੌਣ ਹੋ ਜੀ?
ਮੈਂ ਤੁਹਾਨੂੰ ਕਿਹਾ ਕਿ ਮੈਂ ਇਸ ਘਰ ਦਾ ਮੈਂਬਰ ਹਾਂ, ਰਾਈਟ?
ਹੂੰ।
ਹਾਂਜੀ, ਸਾਡੇ ਭਾਜੀ ਨੇ ਉਹ
ਚਲੋ ਠੀਕ।
ਹਾਂਜੀ।
ਬਹੁਤ ਪਿਆਰੇ ਭਾਜੀ ਨੇ ਉਹ, ਪਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾ 'ਚ ਰੱਖੂਗਾ। ਤੁਸੀਂ ਐ ਦੇਖਿਓ, ਹੁਣ ਤੱਕ ਉਹ ਚੜ੍ਹਦੀ ਕਲਾ 'ਚ ਹੀ ਰਹੇ ਹੈ, ਕਿਉਂਕਿ ਉਹਨਾਂ ਨੇ ਕਦੀ ਕਿਸੇ ਦੇ ਨਾਲ ਮਾੜਾ ਨਹੀਂ ਕਰਿਆ ਕਦੀ
ਹੂੰ। ਹੂੰ।
ਕੋਈ ਗੱਲਬਾਤ ਹੋਈ ਹੈ ਤੁਹਾਡੀ ਪਿੰਕੀ ਧਾਲੀਵਾਲ ਦੇ ਨਾਲ?
ਕਿਸੇ।
ਕੀ ਕਿਹਾ ਉਹਨਾਂ ਨੇ, ਕਿਸ ਤਰੀਕੇ?
ਪਿੰਕੀ ਜੀ ਨਾਲ ਕੀ ਕਿਹਾ ਉਹਨਾਂ ਨੇ, ਕੀ ਗੱਲਬਾਤ ਹੋਈ?
ਬਸ ਕੁਛ ਨਹੀਂ, ਉਹ ਕਹਿੰਦੇ ਭੈਣ ਜੀ ਮੈਂ ਵਧੀਆ, ਕੋਈ ਚੱਕਰ ਨਹੀਂ,
ਹੂੰ।
ਹੂੰ।
he
ਕਿਉਂਕਿ ਕੱਲ੍ਹ ਉਹ ਕਹਿੰਦੇ
ਅੱਛਾ, ਇੱਕ
is very fine.
C
ਬਿਆਨ ਪਿੰਕੀ ਜੀ ਦਾ ਆਇਆ ਸੀ, ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਸੇ ਨੂੰ ਰੋਟੀ ਪਾਉਂਗੇ ਕਿਸੇ ਬੱਚੇ ਨੂੰ ਤਾਂ ਫਿਰ ਐਦਾਂ ਹੀ ਹੋਏਗਾ, ਕਿਸੇ ਨੂੰ ਚੱਪਲਾਂ ਚੋਂ ਚੁੱਕ ਕੇ ਜਹਾਜ਼ 'ਚ ਬਿਠਾਉਂਗੇ ਤਾਂ ਐਦਾਂ ਹੋਏਗਾ, ਇਹ ਬਿਆਨ ਸੀ।
Naturally, naturally, naturally,
ਉਹਦੇ ਤੇ ਵੀ ਰਿਐਕਟ ਕੀਤਾ sunanda sharma ਨੇ, ਉਹਨੇ ਕਿਹਾ ਕਿ ਮੈਂ ਤਾਂ ਕਿੰਨੇ ਚਿਰ ਦਾ
ਬਿਲਕੁਲ ਸੇਮ। ਉਹ ਇੱਥੋਂ ਤੁਰੀ ਫਿਰਦੀ ਜਾਂਦੀ ਹੁੰਦੀ ਸੀਗੀ, ਜਿਹਨੂੰ ਭਾਜੀ ਨੇ ਐ ਹੱਥਾਂ ਤੇ ਚੱਕ ਲਿਆ। ਸੁਨੰਦਾ ਕਦੀ ਸਾਹਮਣੇ ਬੈਠ ਕੇ ਗੱਲ ਕਰੇ, ਬਿਠਾਓ ਉਹਨੂੰ ਸਾਹਮਣੇ, ਉਹਨੂੰ ਪੁੱਛੀਏ ਪਿੰਕੀ ਭਾਜੀ, ਉਹਦਾ ਦਿਮਾਗ ਚੱਲਿਆ ਹੋਇਆ ਬਸ
ਕਿਉਂ ਕਰ ਰਹੀ ਹੈ ਸੁਨੰਦਾ ਐਵੇਂ? ਹੂੰ।
ਪਿੱਛੇ ਹੈ ਕੋਈ ਇਹਦੇ ਪਿੱਛੇ ਹੈ ਕੋਈ?
ਹੈ। ਹਾਂ, ਨੈਚੁਰਲੀ ਕੋਈ ਕੁਛ ਨਾ। ਦੇਖੋ ਜੀ, ਉਹਨੇ ਪੂਰਾ ਪ੍ਰੋਗਰਾਮ ਬਣਾਇਆ ਬੈਠ ਕੇ, ਸਾਰਾ ਸੈਟਅਪ ਕਰਕੇ ਜਿਹੜਾ ਉਸਨੇ ਗਾਹ ਪਾਇਆ।
ਹੂੰ। ਹੂੰ।
You know
ਪਰ ਜਿਹੜੇ ਅੱਜ ਕਲਾਕਾਰ ਬੋਲ ਰਹੇ ਨੇ, ਉਦੋਂ ਬਾਅਦ ਹੀ ਜਿਹੜੇ ਆ ਦੁਬਾਰਾ sunanda sharma ਦੇ ਬਾਅਦ ਬੋਲਣਾ ਸ਼ੁਰੂ ਕੀਤਾ। ਉਸ ਤੋਂ ਪਹਿਲਾਂ ਕੋਈ ਕਲਾਕਾਰ ਨਹੀਂ ਇਹਨਾਂ ਬਾਰੇ ਬੋਲਿਆ।
ਦੇਖੋ ਜੀ, ਇਹ ਤਾਂ ਹੁਣ ਬਹੁਤੀ ਨੌਲੇਜ ਤਾਂ ਮੈਨੂੰ ਵੀ ਨਹੀਂ ਹੈਗੀ ਇਸ ਦੇ ਬਾਰੇ, ਬਟ ਮੈਂ ਇੰਨਾ ਕਹਾਂਗੀ ਕਿ ਤੁਸੀਂ ਜਿਸ ਘਰ ਦੇ ਵਿੱਚ ਖੜ੍ਹੇ ਹੋ, ਉਹ ਘਰ ਨੂੰ ਨਾ ਤੁਸੀਂ ਇੱਕ ਮਤਲਬ ਤੁਸੀਂ ਐਂ ਲਾ ਲਓ ਕਿ ਗੁਰਦੁਆਰਾ ਲਗਾ ਲਓ।
ਠੀਕ ਹੈ,
ਉਹਨਾਂ ਨੇ ਉਸ ਕੁੜੀ ਨੂੰ ਬੱਚਿਆਂ ਵਾਂਗੂ ਰੱਖਿਆ, ਬੱਚਿਆਂ ਦੀ ਤਰ੍ਹਾਂ ਰੱਖਿਆ ਉਸਨੂੰ,
ਠੀਕ ਹੈ,
ਚਲੋ ਠੀਕ,
ਫੁੱਲਾਂ ਵਾਂਗੂ। ਮੈਂ ਕਹਿੰਦੀ ਹਾਂ ਬਈ ਕੀ ਨਹੀਂ ਕੀਤਾ ਸੁਨੰਦਾ ਦੇ ਲਈ, ਕਿਹੜੀ ਜਗ੍ਹਾ ਦੇ ਉੱਤੇ ਸੁਨੰਦਾ ਨੂੰ। ਸੁਨੰਦਾ ਦੀ ਤੁਸੀਂ ਵੀਡੀਓਜ਼ ਦੇਖੋ ਪੁਰਾਣੀਆਂ, ਜੇ ਤੁਸੀਂ ਕਹੋ ਤੁਹਾਨੂੰ ਭੇਜ ਦਿੰਦੇ ਹਾਂ,
ਠੀਕ ਹੈ।
ਠੀਕ ਹੈ, ਚਲੋ ਠੀਕ ਹੈ,
ਕੀ ਕੀ ਕਰਦੀ ਰਹੀ ਆ।
ਹੂੰ।
ਠੀਕ ਹੈ,
ਹਾਂਜੀ।
ਠੀਕ ਹੈ, ਬਿਲਕੁਲ ਜੀ, ਦੇਖੋ।
thank you so much.